ਵੀ ਚਲੋ ਮਾਰਕਟਾਈਜ਼ ਕਰਦੇ ਨੇ ਤੇ ਉਹ ਸ਼ਰਾਬ ਪਿੰਦੇ ਨੇ ਮਮਾ ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ ਜ਼ਰੂਰ ਕਰਦੇ ਹੋਣਗੇ ਮੇਰ ਭਜਨ ਕੋਰ ਨਾ ਆਇਆ ਮੇਰਾ ਹਾਂ ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ ਬੜੀ ਬਹੁਤ ਕੁਝ ਦੰਦਾ ਮੰਦਾ ਬੋਲਦੀ ਬਹੁਤ ਜ਼ਿਆਦਾ ਮਾੜਾ ਤੇ ਮੈਂ ਵੀ ਨਾ ਵੀਡੀਓ ਲੱਗਦੀ ਬਣਾਉਣ ਵੇਹ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਕਿ ਸਾਰੇ ਸੁਣਦੇ ਨੇ ਸਾਰੇ ਸੁਣਦੇ ਨੇ ਜੋ ਵੀ ਮਾੜਾ ਚੰਗਾ ਹੀ ਬੋਲਣ ਲਈ ਆ ਤਾਂ ਮੈਂ ਫਿਰ ਵੀ ਨਾ ਮੈਂ ਚੱਲ ਮੈਂ ਵੀਡੀਓ ਬਣਾ ਹੀ ਲੈਣੀ ਐ ਦੀ ਇਹ ਫੋਨ ਫੋਨ ਆ ਗਏ 1/3 ਫਿਰ ਮੇਰੇ ਕੋਲ ਫੋਨ ਫੋਨ ਆ ਗਈ ਤੇ ਨਾਲ ਹੀ ਮੈਂ ਫੋਨ ਫੋਨ ਦਿੰਦੀ ਨਹੀਂ ਤੇ ਇਹ ਮੈਨੂੰ ਘਰ ਮਾਰਨਾ ਸ਼ੁਰੂ ਕਰ ਦਿੰਦਾ ਹੈ ਬੜਾ ਇਹ ਨਾ ਮੈਨੂੰ ਤੰਗ ਕਰਦੀ ਜਾਂਦਾ ਬੜਾ ਪਰ ਹੋਏ ਕੰਮ ਜਿਆਦਾਤ ਵੀ ਆਂਦੀ ਤੇ ਮੇਰੇ ਮੇਰੇ ਨਾਲ ਲਗਾ ਦੇ ਕੀ ਪਤਾ ਹੁਣ ਪਰ ਹੋਏ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਹਾਂ ਜੀਆਂ ਨੇ ਦੋਹਾਂ ਜੀਆਂ ਨੇ ਕੀ ਚੱਲਦੀਆਂ ਨੇ ਕੀ ਇਹਨੂੰ ਸਮਝਾਉਣਾ ਚਾਹੁੰਦੀ ਐ ਤੇ ਕੀ ਉਹ ਨਹੀਂ ਮੰਨਦਾ ਤੇ ਫਿਰ ਮਾਰ ਕਟਾਈ ਹੁੰਦੀ ਐ ਇਹਨਾਂ ਦੀ ਸ਼ਰਾਬ ਸ਼ਰਾਬ ਬੜੀ ਪੀਂਦੀ ਸ਼ਰਾਬ ਪੀਂਦੀ ਪੀ ਤੇ ਮੁੰਡਾ ਵੀ ਲੈਂਦਾ ਮੁੰਡਾ ਵੀ ਪੀਂਦਾ ਹਾਂ ਕੁੜੀਆਂ ਵੀ ਪੜੀਆਂ ਲਿਖੀਆਂ ਨੇ ਜੁਵਾਈ ਵੀ ਚੰਗੇ ਨੇ ਬਸ ਆਿਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਬਹੁਤ ਮਤਲਬੀ ਉਹਨਾਂ ਨੂੰ ਵੀ ਮਾਰ ਕਟਾਈ ਤੇ ਬਹੁਤ ਮਾਰਾ ਬੋਲਦੀ ਐਦਾਂ ਹੀ ਵੀ ਕੀ ਲੈਣ ਆਗੀਆਂ ਨੇ ਪ੍ਰਾਪਰਟੀ ਵਿੱਚ ਹੀ ਪ੍ਰਾਪਰਟੀ ਕਿਚਈ ਪਹਿਲਾਂ ਵੀ ਤਕੇ ਤਕੇ ਮਾਰਦੀ ਰਹੀ ਐ ਗਾਲਾਂ ਕੱਢਣੀਆਂ ੱੱੱਕੇ ਮਾਰਨੇ ਰੋਟੀ ਜੋਰ ਨਾਲ ਬਣਵਾਉਣੀ ਚੱਲ ਰੋਟੀ ਤਾਂ ਮੇਰਾ ਫਰਜ਼ ਹੀ ਵੀ ਚੱਲ ਮੈਂ ਅੱਬ ਮੇਰੇ ਬੱਚੇ ਤੇ ਮੈਂ ਬਣਾ ਹੀ ਦਿੰਨੀ ਆ ਰੋਟੀ ਬਾਹਾਂ ਮਾ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ ਪੁੱਲਸ ਦੇ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਵੇਗਾ ਪਰ ਮੇਰੇ ਮਨਪਸੰਦ ਨਹੀਂ ਗੱਲ ਆਈ ਉਹਨਾਂ ਨੇ ਚੰਗਾ ਹੀ ਕੀਤਾ ਹੈ ਉਹਨਾਂ ਨੇ ਰਾਜੀ ਨਵਾ ਕਰਕੇ ਤੋਂ ਉਹਨਾਂ ਨੇ ਕਹਿ ਤਾਇਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਹ ਸਿਵਲ ਹੈ ਦੀ ਫਿਰ ਫਿਰ ਕਾਰਵਾਈ ਕਰਾਂਗੇ ਕੋਈ ਸਾਨੂੰ ਦੱਸ ਦਿਓ ਬਸ ਘਰਾਂ ਕਿ ਮੈਨੂੰ ਤਾਂ ਕੁਝ ਨਹੀਂ ਕਿਹਾ ਆ ਮੁੰਡੇ ਨੂੰ ਕੁਝ ਕਹਿੰਦੀ ਇਨਸਾਫ ਤੇ ਚਾਹੁੰਦੀ ਆ ਨਾ ਮੈਂ ਵੀ ਮਤਲਬ ਵੀ ਅੱਗੇ ਤੋਂ ਬਿਲਕੁਲ ਕੁਝ ਨਾ ਕਰੇ ਜੇ ਚੰਗੇ ਢੰਗ ਨਾਲ ਵਸਣਾ ਤਾਂ ਵਸੇ ਤੇ ਜੇ ਨਹੀਂ ਨਹੀਂ ਵਸ ਸਕਦੀ ਤਾਂ ਫਿਰ ਜਾਵੇ ਜਿੱਤੇ ਤੱਕ ਦਬਾ ਹੋਏ ਸਾਡੀ ਖਲਾਸੀ ਕਰੇ ਮੈਂ ਛੜਤ ਸਿੰਘ ਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰਕਟਾਈ ਕੀਤੀ ਆ ਤੇ ਮਾਰਕਟਾਈ ਪਹਿਲੀ ਵਾਰ ਨਹੀਂ ਹੋਈ ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰਕਟਾਈ ਕੀਤੀ ਦੀ ਆ ਦਾਦੀ ਨਾਲ ਮੇਰੇ ਨਾਲ ਵੀ ਕੀਤੀ ਆ ਪਾਪਾ ਨਾਲੇ ਵੀ ਚਲੋ ਮਾਰਕਟਾਈ ਕਰਦੇ ਨੇ ਤੇ ਉਹ ਸ਼ਰਾਬ ਪਿੰਦੇ ਨੇ ਮੰਮਾ ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ ਜ਼ਰੂਰ ਕਰਦੇ ਹੋਣਗੇ ਤੇ ਐਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ ਮਾਰਕਟਾਈ ਕਰਦੇ ਗਾਲਾਂ ਕੱਢਦੇ ਆ ਤੇ ਉਸ ਦਿਨ ਕੀ ਹੋਇਆ ਹੀਗਾ ਮੰਮਾ ਨਾਲ ਗਾਲਾਂ ਕੱਢਦੇ ਸੀ ਦਾਦੀ ਨੂੰ ਗਾਲਾਂ ਕੱਢਦੇ ਸੀ ਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮੰਮਾ ਦੀ ਵੀਡੀਓ ਬਣਾਈ ਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਆ ਫਿਰ ਮੰਮਾ ਨਾਲ ਦਾਦੀ ਦਾ ਫੋਨ ਖੋਣ ਆਗੇ ਤੇ ਮਾਰਕਟਾਈ ਕਰਨੀ ਸਟਾਰਟ ਕਰਤੀ ਦਾਦੀ ਨਾਲ ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰਕਟਾਈ ਮੰਮਾ ਕਰੰਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂ ਕਿ ਜੇ ਮੰਮਾ ਕਹਿੰਦੀ ਮੰਮਾ ਨਾਲ ਸਾਨੂੰ ਡਰੌਂਦੀ ਦਮਘੋਂਦੀ ਆ ਕਿ ਮੈਂ ਗੱਡੀ ਥੱਲੇ ਆਏ ਨਾ ਵਾ ਤੇ ਤੁਹਾਡਾ ਨਾਲ ਆ ਦੇਣਾ ਵਾ ਤੁਈ ਮੇਰਾ ਬਣ ਲੈ ਹੀ ਸਾਦੋ ਐਦਾਂ ਨਹੀਂ ਗੱਲਾਂ ਕਰਦੀ ਆ ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦੋ ਤੇ ਦਾਦੀ ਨੂੰ ਵੀ ਡਰਾਉਂਦੀ ਤੇ ਮੰਗਉਂਦੀ ਆ ਤੇ ਉਸ ਦਿਨ ਫਿਰ ਇਹ ਹੀ ਗੱਲੋਂ ਮੈਂ ਵੀਡੀਓ ਬਣਾ ਲਈ ਮਮਾ ਦੀ ਕਿ ਮੇਰੇ ਕੋ ਦਾਦੀ ਜਿਹੜੀ ਆ ਕਿ ਅਹੀਂ ਜੇ ਐਦਾਂ ਹੀ ਕਿਤੇ ਗੱਲ ਕਰਾਂਗੇ ਉਹ ਗੱਲ ਕਿਸੇ ਨੇ ਮੰਨੀ ਨਹੀਂ ਜਿੰਨਾਂ ਤੇ ਸਾਡੇ ਕੋਈ ਪ੍ਰੂਫ ਨਾ ਹੋਏਗਾ ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ ਹੋਰ ਵੀ ਮੇਰੇ ਕੋ ਬਹੁਤ ਵੀਡੀਓ ਪਈਆਂ ਨੇ ਮਮਾ ਕੀ ਮਮਾ ਧੱਕੇ ਨਾਲ ਪਪਾ ਨੂੰ ਸ਼ਰਾਬ ਵੀ ਪਿਉਂਦੇ ਆ ਤੇ ਮਮਾ ਪਪਾ ਨੂੰ ਤੰਗ ਕਰਦੇ ਆ ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ ਆਪਣਾ ਹਿੱਸਾ ਕਿਉਂ ਨਹੀਂ ਮੰਗਦਾ ਮਤਲਬ ਇਹੋ ਜੀਆਂ ਚਾਲਾਂ ਮਮਾ ਖੇਡਦੇ ਆ ਤੇ ਮੇਰੇ ਖਿਲਾਫ ਵੀ ਉਹ ਮਮਾ ਨੇ ਕੋਈ 10 15 ਦਿਨ ਹੋ ਗਏ ਆ ਤੇ ਬਠਾਣੇ ਮੇਰੀ ਕੰਪਲੇਨਟ ਕੀਤੀ ਸੀਗੀ ਮੈਨੂੰ ਫੋਨ ਆਇਆ ਤੇ ਬਠਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਸਾਰੇ ਕਿ ਤੂੰ ਵੀਡੀਓ ਬਣਾਈਆਂ ਪਰ ਤੂੰ ਰੋਕਿਆ ਕਿਉਂ ਨਹੀਂ ਮੈਂ ਇਸੇ ਗਲੋਣੀ ਰੋਕਿਆ ਕਿ ਮੇਰੀ ਕੰਪਲੇਂਟ ਮਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਹੈ ਕਰਨਾ ਦੇਵੇ ਮੇਰੀ ਤੇ ਮੈਨੂੰ ਨਾਲ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ ਜਾਣ ਕੇ ਝੂਠ ਨਾਲ ਬੋਲੇ ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਈ ਪ੍ਰੂਫ ਹੋ ਜੇ ਤੇ ਗੱਲ ਇਹ ਹੈ ਕਿ ਜੋ ਦਦੀ ਨਾਲ ਹੋਇਆ ਬਹੁਤ ਮਾੜਾ ਹੋਇਆ ਤੇ ਇਹਦੀ ਬੰਦੀਪ ਕਾਰਵਾਈ ਮਮਾ ਨਾਲ ਹੋਣੀ ਚਾਹੀਦੀ ਮਮਾ ਨੂੰ ਕੰਪਲੇਂਟ ਕੀਤੀ ਤੁਸੀਂ ਹਾਂਜੀ ਕੰਪਲੇਂਟ ਕੀਤੀ ਹੈਗੀ ਤੇ ਗੱਲ ਹੀ ਕੀ ਜਿੱਦਣ ਕੰਪਲੇਨਟ ਕਰਨੀ ਜਿੱਦਣ ਅਸੀਂ ਗਏ ਆ ਨਾ ਸਾਡੇ ਸਾਹਮਣੇ ਵੀ ਐਸਐਚਓ ਸਾਹਮਣੂ ਬਹੁਤ ਬੁਰਾ ਬੋਲਦੀ ਸੀਗੀ ਐਸਐਚਓ ਸਾਹਮਣੇ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਸੀਗੀ ਕਿ ਤੁਹਾਨੂੰ ਕਿ ਤੁਸੀਂ ਮੈਨੂੰ ਠਾਣੇ ਲੈਣਤਾ ਵਾ ਤੇ ਮੈਨੂੰ ਵੀ ਐਸਐਚਓ ਸਰ ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਹੈਗੀ ਉੱਥੇ ਮੌਕੇ ਤੇ ਲੇਡੀ ਕਨਸਟੇਬਲ ਨੇ ਝਿੜਕਾ ਵੀ ਮਾਰੀਆਂ ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ ਥਾਣਿਆਂ 'ਚ ਕਿਦਾਂ ਜਾਈਦਾ ਤੁਹਾਨੂੰ ਮੈਂ ਦੱਸਾਂਗੀ ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ ਆਪਣੀ ਗਲਤੀ ਮਹਿਸੂਸ ਨਹੀਂ ਹੋਈ ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਰੋ ਡਰਦੀਆਂ ਨਹੀਂ ਨੀਗੀ ਕਿ ਮੈਂ ਉਹ ਕੰਮ ਫੇਰ ਕਰਾਂਗੀ ਤੇ ਐਸਐਸਓ ਸਰ ਨੇ ਇਹੀ ਲਿਖਵਾਇਆ ਸੀ ਉਹਨਾਂ ਕੋਲ ਲਿਖਵਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ ਨਾ ਤੂੰ ਘਰੇ ਕਲੇਸ਼ ਕਰੇਂਗੀ ਤੇ ਗਾਲਾਂ ਗੂਲਾਂ ਨਹੀਂ ਕੱਢੇਂਗੀ ਨਾ ਦਾਦੀ ਵੱਲ ਜਾਏਂਗੀ ਪਰ ਉਹ ਘਰ ਆਉਂਦੇ ਆ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ ਗਾਲਾਂ ਵੀ ਕੱਢੀਆਂ ਮੈਨੂੰ ਤੇ ਐ ਵੀ ਫਿਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ ਰਾਜੀਨਾਮਾ ਹਾਂਜੀ ਰਾਜੀਨਾਮਾ ਇਹ ਕਹਿ ਲੋ ਜਾਂ ਵਾਰਨਿੰਗ ਦੇ ਕੇ ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ ਨਹੀਂ ਤੇ ਨੈਕਸਟ ਟਾਈਮ ਤੇਰੇ ਤੇ ਬੰਦੀ ਕਾਰਵਾਈ ਸਖਤ ਹੋਏਗੀ ਉਠੀ ਜਾਂਦੇ ਆਹੀ ਚਾਉਂਦੇ ਆ ਕਿ ਚਲੋ ਫੀ 10 ਦਿਨਾਂ ਤੇ ਮੜਾ ਹੋਇਆ ਤੇ ਕਾਰਵਾਈ ਹੋਣੀ ਚਾਹੀਦੀ ਮਮਾ ਤੇ ਕਰਵਾਉਣ ਤੋਂ ਬਾਅਦ ਜਿਹੜਾ ਇਹ ਇਹ ਸ਼ਾਰਟ ਆਪਸ ਫੀਚਰ ਕੋ ਉਸ ਨੂੰ ਸਿਵਾ ਪਵਾ ਲਈ ਸਾਰੀ ਵੀਡੀਓ ਹੈ ਆਨੇ ਵੀ ਮਾਤਾ ਦੀ ਵੰਡ ਹੋਣੀ ਹੈ ਮਾਤਾ ਚਾਹਤਾਂ ਜਾਂ ਕਰਦੇ ਕੁਝ ਬੜੀ ਬਹੁਤ ਦੌੜੀ ਪਈ ਹੈ ਖਬਰ ਫੋਟੋ ਆਂਦੀ ਬਰਸ਼ਣਾ ਸਰਕਾਰ ਨੇ ਮਾਤਾ 4 ਮਹੀਨੇ ਮਿਲ ਦੱਸਦੇ ਵੀਡੀਓ ਤੁਹਾਡੇ ਚੱਲਦੀ ਪਈ ਹੈ ਨਾ ਉਸ ਦਾ ਫਾਦਰ ਜੋ ਮਾਤਾ ਕੋਲ ਪਈ ਦੱਸ ਤਦ ਇਹ ਬੀਪੀਓ ਬੁਲਾਉਣ ਕਰਾਂਗੇ ਆਪਸ ਮਾਰਾ ਬੜੀ ਹੀ ਹੈ ਪਾਣੀ ਪੀਣਾ ਮੈਂ ਕਿਹੜਾ ਭਾਈ ਮੁੰਡੇ ਦੀ ਮੁੱਕਾ ਆਤੀ ਤੁਹਾਨੂੰ ਮੈਂ ਨਹੀਂ ਮਾਤਾ ਕੁਝ ਨਹੀਂ ਹੁੰਦਾ ਇਹ ਤਾਂ ਪਤਾ ਆਇਆ ਤੇ ਉਹ ਬਲੇਡ ਬਲੇਡ ਕੱਪੜੇ ਬੱਚੇ ਨੂੰ ਤਾਂ ਬੱਚੇ ਇੱਕ ਮੁੰਡਾ 2 ਮਿੰਟ ਨੂੰ ਖੰਡ ਦੇ ਮਨ ਇੱਕ ਹੀ ਮੁੰਡਾ ਦੋ ਪਰੇ ਨੂੰ ਸੀ ਜੇ ਕਰਦੀ ਦਾਨ ਬੰਨੀ ਨੂੰ ਸੋਕਦੇ ਥਲੇ ਤੱਕ ਦੇ ਕੇ ਫਿਰ ਉਹ ਚਾਹ ਪੀਣੀ ਚਾਹ ਦੇ ਆ ਬੋਟ ਕੋਸ਼ ਕੀ ਕਰ ਰਹੇ ਆ ਗੱਲ ਵੀ ਉਹ ਕਿਤਾਬ ਕੋਸ਼ ਸਾਰੇ ਤੇ ਲੇਖਕ ਦਾ ਉਹ ਟ੍ਰਿਕ ਟੋਕਾ ਦੇ ਟ੍ਰਿਕ ਕਰ ਰਹੇ ਮਨੋਰਾਧ ਦੀ ਵੀ ਆ ਕੀ ਚੁਠਾਣੇ ਤੋਂ ਆਏ ਹਨ ਮੈਨੂੰ ਕਹਿੰਦੀ ਮੈਨੂੰ ਪੇਰ ਦਾ ਨਾ ਖੜਾ ਲੱਗੀ ਮੈਨੂੰ ਤੈਨੂੰ ਕੋਈ ਪੇਸ਼ ਨਹੀਂ ਹੋਇਆ ਕੋਈ ਉਹ ਥਰੂ ਤੇ ਤਾਂ ਹੀ ਥਰੂ ਵੀ ਜਾਨ ਮਨ ਲੱਗੀ ਥੋੜਾ ਦਬਾ ਨਹੀਂ ਭਾਈ ਬਾਟੀ ਦੀ ਬੋਦੀ ਪੈਣਾ ਕੋਈ ਨਹੀਂ ਪਹਿਲਾਂ ਮੈਂ ਖਰੀਦ ਜਾ ਤਰੋ ਗੱਲ ਤੇ ਗੱਲ ਤਾਂ ਨਾ ਵੀ मार नहीं दिया आगे भी एक हमने बन्ना है ना इसमें बन्ना है लोपरूकी नहीं बन्ना तो, तो जो जो ते ते ले लेंगे तो बन्ना के लिए पंचर ना माँ के दिल्ली में बन्ना शारदा माँ के माँ का मेरी माँ है जब माँ आती है यार तो बड़ा हो जाता है मैं बड़ा मेरा छोटा छोटा बाहर क्या छोटा मैं बस तैयारी करता हूँ मै 上から見